ਅੰਮ੍ਰਿਤਸਰ ਬਟਾਲਾ ਰੋਡ ਤੇ ਇੱਕ ਸੁਨਿਆਰੇ ਦੀ ਦੁਕਾਨ ਦੇ ਵਿੱਚ ਲੁੱਟ ਹੋਈ ਨਾਕਾਮ। ਲੁੱਟ ਕਰਨ ਆਏ ਨੌਜਵਾਨ ਨੂੰ ਦੁਕਾਨਦਾਰ ਨੇ ਹਿੰਮਤ ਕਰਕੇ ਦੁਕਾਨ ਦੇ ਅੰਦਰ ਹੀ ਕੀਤਾ ਕਾਬੂ। ਸਾਰੀ ਘਟਨਾ ਹੋਈ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ।
ਭਾਜੀ, ਮੇਰਾ ਨਾਮ ਵਿੱਕੀ ਸ਼ਰਮਾ।
ਤੇ ਕਿਹੜੀ ਜਗ੍ਹਾ ਤੇ ਦੁਕਾਨ ਆ ਤੇ ਕੀ ਗੱਲ?
ਭਾਈ, ਮੇਰੀ ਕੁੰਡੇ ਵਾਲੇ ਖੂਹ ਦੁਕਾਨ ਆ ਸੁਨਿਆਰੇ ਦੀ, ਕੇਕੇ ਜੁਐਲਰ ਤੋਂ। ਤੇ ਦੋ ਅਣਪਛਾਤੇ ਮੁੰਡੇ ਆਏ ਚਾਂਦੀ ਦੀ ਚੈਨ ਵੇਚਣ, ਕਾਲੇ ਇਹਨਾਂ ਨੇ ਮਾਸਕ ਪਾਏ ਸੀਗੇ ਤੇ ਇਹਨਾਂ ਨੇ ਕਿਹਾ ਚਾਂਦੀ ਦੀ ਚੈਨ ਵੇਚਣੀ ਹੈ, ਤੇ ਮੈਂ ਇਹਨਾਂ ਨੂੰ ਕਿਹਾ ਅਸੀਂ ਆਪਣਾ ਹੀ ਬਣਿਆ ਮਾਲ ਲਈਦਾ, ਮਾਲ ਲਈਦਾ ਨਹੀਂ ਦੂਜਾ। ਤੇ ਇਹਨਾਂ ਨੇ ਭਾਈ ਗੋਲੀਆਂ ਚਲਾਣੀਆਂ ਸ਼ੁਰੂ ਕਰਤੀਆਂ ਤੇ ਭਾਈ ਦੂਜਾ ਇੱਕ ਮੁੰਡਾ ਭੱਜ ਗਿਆ ਤੇ ਇਹ ਮੇਰੀ ਪੇਟੀ ਉਹ ਸਮਾਨ ਕੱਢਣ ਲੱਗਾ ਸੀ ਤੇ ਆਪਾਂ ਇਹਨੂੰ ਫੜ ਲਿਆ ਤੇ ਇਹਨੂੰ ਕੁੱਟਿਆ ਭਾਜੀ।
ਕਿੰਨੀ ਕੁ ਉਮਰ ਹੈਗੀ ਆ, ਨਸ਼ੇ ਦੇ ਆਦੀ ਸੀ ਜਾਂ ਕੀ ਸੀ?
ਇਹ ਭਾਜੀ ਬਹੁਤ ਜ਼ਿਆਦਾ ਇਦਾਂ ਲੱਗਦਾ ਕਿ ਨਸ਼ਾ ਕੀਤਾ ਹੋਇਆ ਹੈ।
ਹੂੰ
ਵੱਧ ਤੋਂ ਵੱਧ ਚੌਵੀ ਪੱਚੀ ਸਾਲ ਦੇ ਮੁੰਡੇ ਹੋਣੇ ਭਾਈ ਦੋਵੇਂ। ਤੇ ਭਾਈ ਨਹੀਂ, ਮੇਰੇ ਨਾਲ ਮੇਰਾ ਭਤੀਜਾ ਸੀ ਭਾਈ ਚੌਦਾਂ ਪੰਦਰਾਂ ਸਾਲ ਦਾ।
ਤੇ ਤੁਸੀਂ ਦੁਕਾਨ ਤੇ ਇਕੱਲੇ ਸੀ ਜਾਂ ਹੋਰ ਵੀ? ਹੂੰ
ਭਾਈ ਇਹ ਗੋਲੀ ਵੱਜ ਜਾਂਦੀ ਕਿਸੇ ਨੂੰ, ਮੈਨੂੰ, ਮੇਰੇ ਦੋ ਛੋਟੇ ਛੋਟੇ ਬੱਚੇ ਨੇ ਭਾਈ, ਆਪਾਂ ਕੀ ਲੈਣਾ ਦੇਣਾ ਇਹਨਾਂ ਦਾ, ਕੀ ਜਾਣਾ ਵਾ? ਸਾਡਾ ਤੇ ਘਰ ਪਰਿਵਾਰ ਉੱਜੜ ਜਾਂਦਾ ਨਾ।
ਕਿੰਨਾ ਕੁ ਖਤਰਾ, ਕਿੰਨਾ ਕੁ ਡਰ ਦਾ?
ਭਾਜੀ ਬਹੁਤ ਖਤਰਾ, ਬਹੁਤ ਖਤਰਾ ਭਾਈ, ਬਹੁਤ ਜ਼ਿਆਦਾ ਖਤਰਾ ਹੈ।
ਮੌਕੇ ਤੇ ਪੁਲਿਸ ਆ ਗਈ ਸੀ?
ਉਹ ਭਾਈ ਪੁਲਿਸ ਨੂੰ ਬੁਲਾਉਣ ਤੋਂ ਬਾਅਦ ਪੁਲਿਸ ਪੰਦਰਾਂ ਵੀਹ ਮਿੰਟ ਦੇ ਅੰਦਰ ਅੰਦਰ ਆ ਗਈ ਸੀ।
ਹੂੰ ਤੇ ਹੁਣ ਬੰਦਾ ਜਿਹੜਾ ਇੱਕ ਇੱਕ ਤਾਂ ਇੱਕ ਕਾਬੂ?
ਇੱਕ ਭਾਈ ਫਰਾਰ ਹੋ ਗਿਆ, ਇੱਕ ਕਾਬੂ ਆ।
ਹੂੰ, ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਭਾਈ ਕੀ ਕਹਿ ਸਕਦੇ ਹੁਣ, ਬਸ ਇਹ ਫੜੇ ਜਾਣ ਤੇ ਹੁਣ ਸਾਰੀ ਜ਼ਿੰਦਗੀ ਅੰਦਰ ਰਹਿਣ।
ਹੂੰ
ਇਹੋ ਜਿਹਿਆਂ ਨੂੰ ਜਾਂ ਤੇ ਫਾਂਸੀ ਦਿਓ। ਸਾਡੇ ਗੋਲੀ ਵੱਜ ਜਾਂਦੀ ਫੇਰ, ਉਹ ਤੇ ਵੱਜੀ ਨੀ, ਸਾਡੀ ਕਿਸਮਤ ਚੰਗੀ ਸੀ।
ਇਹ ਸਮਝਦੇ ਖਤ ਹੂੰ
ਇਹਨਾਂ ਨੂੰ ਤੇ ਰਸਤੇ 'ਚ ਲਾ ਕੇ ਟੰਗਣਾ ਚਾਹੀਦਾ ਭਾਈ।
ਇਹ ਦੋਨਾਂ ਕੋ ਭਾਈ ਅਸਲਾ ਪਿਸਤਲ ਹੈਗੇ ਸੀ?
ਭਾਈ ਅਸਲਾ ਇੱਕੋ ਕੋ ਸੀ।
ਅੱਛਾ।
ਹਾਂਜੀ।
ਉਹ ਅਗਰ ਨਾ ਤੇ ਕੋਈ ਸਮਝਦੇ ਹੋਰ ਵੀ ਹਾਨੀ ਹੋ ਹੋ- ਹਾਨੀ ਹੋ ਸਕਦੀ ਸੀ ਭਾਜੀ।
ਬਿਲਕੁਲ ਭਾਈ, ਇਹ ਲੁੱਟ ਕੇ ਚਲ ਜਾਂਦੇ, ਗੋਲੀ ਮਾਰ ਜਾਂਦੇ।
ਬਿਲਕੁਲ ਭਾਈ, ਲਾਗੇ ਚਲਾਈ ਗੋਲੀ ਬਿਲਕੁਲ।
ਬਿਲਕੁਲ ਭਾਈ, ਸਾਡੇ ਉੱਤੇ ਚਲਾਈ ਹੈ, ਲਾਗੇ ਨਹੀਂ, ਉੱਤੇ ਚਲਾਈ ਉਹ ਤੇ।
ਤੁਸੀਂ।